ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਹੋਰ ਚੱਲੀ। ਗੁਰੂ ਨਾਨਕ ਜੀ ਲਾਲੋ ਪਾਸ ਆਏ ਤਾਂ ਮਰਦਾਨੇ ਆਖਿਆ, ਭਲਾ ਜੀ ਚੱਲੋ। ਤਾਂ ਸੁਲਤਾਨਪੁਰੋਂ ਵਿਦਾ ਹੋ ਕਰ ਚੱਲੇ। 7 ਦਿਨਾਂ ਵਿੱਚ ਲਾਲੋ ਦੇ ਘਰ ਜਾਏ ਵੜੇ। ਤਾਂ ਲਾਲੋ ਅੱਗੇ ਬੈਠਾ ਕਿੱਲੇ ਘੜਦਾ ਆਹਾ। ਦੇਖੇ ਤਾਂ ਹਿੱਕ ਤਪਾ ਜਿਹਾ ਹੈ ਅਤੇ ਗਲ ਚੋਲਾ ਹੈਸ ਅਤੇ ਹਿੱਕ ਡੁਮੇਟਾ ਨਾਲ ਹੈਸ। ਲਾਲੋ ਅੱਗੋਂ ਉੱਠ ਖੜਾ ਹੋਇਆ। ਗੁਰੂ ਨਾਨਕ ਕਿਹਾ, ਬੈਠ ਭਾਈ ਲਾਲੋ, ਬੈਠ ਕੇ ਕਿਰਤ ਕਰ। ਤਾਂ ਲਾਲੋ ਬੈਠ ਕੇ ਪੁੱਛਣ ਲੱਗਾ, ਗੁਰੂ ਜੀ ਮਹਿਰਮ ਨਾਹੀ, ਤੁਸੀਂ ਜ਼ਾਹਿਰ ਕਰੋ। ਗੁਰੂ ਨਾਨਕ ਆਖਿਆ, ਭਾਈ ਅਸੀਂ ਪਰਦੇਸੀ ਆਹੇ। ਤਾਂ ਫਿਰ ਲਾਲੋ ਆਖਿਆ, ਜੀ ਪਰਦੇਸੀ ਤਾਂ ਸਭੋ ਸੰਸਾਰ ਹੈ। ਤਾਂ ਗੁਰੂ ਨਾਨਕ ਕਿਹਾ, ਭਾਈ ਲਾਲੋ ਤੂੰ ਜਾਣਦਾ ਹੈ, ਕੋਈ ਅਜਾਣ ਹੋਵੇ ਤਾਂ ਆਖੀਏ, ਜਾਣਦੇ ਨੂੰ ਕਿਆ ਆਖੀਐ? ਤਾਂ ਲਾਲੋ ਬੋਲਿਆ, ਕਰਤਾਰ ਦੀ ਕਰਤਾਰ ਜਾਣੇ, ਪਰ ਉਹ ਜੋ ਨਾਨਕ ਸਾਧ ਪ੍ਰਗਟ ਹੋਇਆ ਹੈ, ਮੈਨੂੰ ਤੂੰ ਉਹ ਨਜ਼ਰ ਆਉਂਦਾ ਹੈ। ਫੇਰ ਗੁਰੂ ਨਾਨਕ ਕਿਹਾ, ਭਾਈ ਲਾਲੋ ਪੁੱਛਦਾ ਕਿਉਂ ਹੈ? ਤਾਂ ਲਾਲੋ ਕਿਹਾ, ਜੀ ਸਾਡੀ ਕੱਚੀ ਮੱਤ ਹੈ, ਅਸੀਂ ਕਿਆ ਜਾਣਦੇ ਹਾਂ। ਤਾਂ ਫਿਰ ਗੁਰੂ ਨਾਨਕ ਕਿਹਾ, ਲਾਲੋ ਇਹ ਕੱਚੀ ਮੱਤ ਵਾਲਿਆਂ ਦਾ ਆਖਣਾ ਨਹੀਂ। ਤਾਂ ਫਿਰ ਭਾਈ ਲਾਲੋ ਕਿਹਾ, ਜੀ ਤੁਸਾਡਾ ਨਾਉ ਕਿਆ ਹੈ? ਤਾਂ ਫਿਰ ਮਰਦਾਨਾ ਬੋਲਿਆ, ਭਾਈ ਲਾਲੋ ਇਹਨਾਂ ਦਾ ਨਾਉ ਨਾਨਕ ਨਿਰੰਕਾਰੀ ਹੈ ਤੇ ਮੇਰਾ ਨਾਉ ਮਰਦਾਨਾ ਮਿਰਾਸੀ ਹੈ। ਤਾਂ ਲਾਲੋ ਪੈਰਾਂ ਤੇ ਢਹਿ ਪਿਆ। ਤਾਂ ਗੁਰੂ ਨਾਨਕ ਕਿਹਾ, ਭਾਈ ਲਾਲੋ ਤੁਸਾਡਾ ਅਸਾਡਾ ਇਹ ਬਚਨ ਆਹਾ। ਤਾਂ ਫਿਰ ਲਾਲੋ ਕਿਹਾ, ਅੱਗੇ ਛੇੜਨੀ ਨਹੀਂ, ਅੰਦਰਲੀ ਅੰਦਰ ਰੱਖਣੀ, ਜ਼ਾਹਿਰ ਨਹੀਂ ਕਰਨਾ। ਤਾਂ ਗੁਰੂ ਨਾਨਕ ਹੱਸਿਆ। ਤਾਂ ਲਾਲੋ ਕਿਹਾ, ਜੀ ਕਿਉਂ ਹੱਸੇ? ਫਿਰ ਗੁਰੂ ਨਾਨਕ ਕਿਹਾ, ਭਾਈ ਲਾਲੋ ਕਿੱਥੇ ਛਿਪਿਆ ਪੀ ਰਹੀਏ ਤਾਂ ਛਿਪੀ ਨਹੀਂ ਰਹਿੰਦੀ। ਤਾਂ ਫਿਰ ਲਾਲੋ ਆਖਿਆ, ਜੀ ਰਜਾਈ ਤੁਸਾਡੀ, ਅਸੀਂ ਕੀ ਆਖੀਏ? ਇਹ ਕਹਿ ਕੇ ਲਾਲੋ ਰਸੋਈ ਦੇ ਆਹਰ ਹੋਇਆ। ਫਿਰ ਮਰਦਾਨੇ ਗੁਰੂ ਜੀ ਨੂੰ ਪੁੱਛਿਆ, ਇਹ ਜੋ ਲਾਲੋ ਕੋਈ ਪੂਰਨ ਪੁਰਖ ਹੈ? ਤਾਂ ਗੁਰੂ ਜੀ ਕਿਹਾ, ਇਹ ਉਹ ਅਤੇ ਤੁਸੀਂ, ਅਸੀਂ ਕਿਤਨੇ ਯੁੱਗ ਇਕੱਠੇ ਹੁੰਦੇ ਆਏ। ਤਾਂ ਮਰਦਾਨੇ ਪੁੱਛਿਆ, ਜੀ ਅਸਾਂ ਸੁਣਿਆ ਹੈ ਜੋ ਪੂਰਨ ਪੁਰਖ ਹੈ। ਤਾਂ ਗੁਰੂ ਜੀ ਕਿਹਾ, ਮਰਦਾਨਿਆ ਜੋ ਅਵਤਾਰ ਦੀ ਪੂਜਾ ਕਰਦੇ ਹਨ, ਭਾਵੇਂ ਕਿਹਾ ਭਗਤ ਹੋਵੇ ਤਾਂ ਜਨਮ ਆਉਂਦਾ ਹੈ, ਅਰ ਨਿਰਗੁਣੀ ਹੋਵੇ ਅਤੇ ਬਾਦਸ਼ਾਹ ਕਾਈ ਚਿਤਵੇ ਨਹੀਂ, ਬਿਨਾਂ ਪਰਮੇਸ਼ਰ ਦੀ ਤਾਂ ਉਹ ਜਨਮ ਨਹੀਂ ਆਉਂਦਾ, ਤਾਂ ਵਾਸ਼ਨਾ ਜਨਮ ਲੈ ਆਉਂਦੀ ਹੈ। ਜੋ ਇੱਕ ਨਿਰੰਕਾਰ ਦੀ ਵਾਸ਼ਨਾ ਕਰਦਾ ਹੈ ਅਤੇ ਨਿਰੰਕਾਰ ਵਿੱਚ ਭੇਦ ਕੋਈ ਨਹੀਂ ਜਾਣਦਾ, ਤਾਂ ਉਹ ਪੁਰਖ ਜਨਮ ਨਹੀਂ ਆਉਂਦਾ।
ਅਤੇ ਸੁਣ ਮਰਦਾਨਾ, ਅਵਤਾਰ ਦਾ ਸਿਮਰਨ ਕਰੇ ਅਤੇ ਕਾਈ ਵਾਸ਼ਨਾ ਕਰੇ ਤਾਂ ਵੀ 84 ਭੋਗੇਗਾ। ਮਰਦਾਨਾ ਇਹ ਬਚਨ ਸੱਤ ਪ੍ਰਤੀਤ ਕਰ ਜਾਣ ਅਤੇ ਮਰਦਾਨਾ, ਕਰਤਾਰ ਦੇ ਹੁਕਮ ਨਾਲ ਅਸੀਂ ਤਾਂ ਕਈ ਜਨਮ ਖੇਡਦੇ ਆਏ ਹਾਂ। ਤਾਂ ਲਾਲੋ ਰਸੋਈ ਤਿਆਰ ਕਰਕੇ ਸੱਦਣ ਆਇਆ। ਤਾਂ ਲਾਲੋ ਕਿਹਾ, ਗੁਰੂ ਜੀ ਪ੍ਰਸ਼ਾਦ ਤਿਆਰ ਹੈ। ਤਾਂ ਗੁਰੂ ਨਾਨਕ ਕਿਹਾ, ਭਾਈ ਲਾਲੋ ਇੱਥੇ ਹੀ ਲਿਆਓ। ਤਾਂ ਲਾਲੋ ਕਿਹਾ, ਜੀ ਇੱਥੇ ਚੌਂਕੇ ਵਿੱਚ ਜੇਵੋ। ਤਾਂ ਗੁਰੂ ਨਾਨਕ ਜੀ ਕਿਹਾ, ਭਾਈ ਲਾਲੋ ਜਿਤਨੀ ਧਰਤੀ ਤਿਤਨਾ ਚੌਂਕਾ, ਇੱਥੇ ਹੀ ਲੈ ਆਓ। ਤਾਂ ਤੇ ਲਾਲੋ ਪ੍ਰਸ਼ਾਦ ਲੈ ਕਰ ਅੱਗੇ ਰੱਖਿਆ। ਜਾਂ ਮਰਦਾਨਾ ਦੇਖੇ ਤਾਂ ਕੋਧਰੇ ਦੀ ਰੋਟੀ ਤੇ ਸਰ੍ਹੋਂ ਦੀ ਪਿੰਨੀ ਹੈ। ਤਾਂ ਮਰਦਾਨੇ ਗਿਣਤੀ ਖਾਧੀ। ਤਾਂ ਗੁਰੂ ਨਾਨਕ ਅੰਤਰਜਾਮੀ ਆਹਾ। ਤਾਂ ਗੁਰੂ ਜੀ ਮਰਦਾਨੇ ਨੂੰ ਪੁੱਛਿਆ, ਕਿਉਂ ਮਰਦਾਨਾ? ਤਾਂ ਮਰਦਾਨੇ ਕਿਹਾ, ਸੁੱਖ ਜੀ। ਗੁਰੂ ਨਾਨਕ ਕਿਹਾ, ਮਰਦਾਨਾ ਖਾਵੇਂਗਾ ਤਾਂ ਆਖੇਗਾ। ਤਾਂ ਮਰਦਾਨੇ ਟੁੱਕਰ ਭੰਨ ਕਰ ਮੂੰਹ ਵਿੱਚ ਪਾਇਆ ਤੇ ਅੰਮ੍ਰਿਤ ਦਾ ਸਵਾਦ ਆਇਆ। ਤਾਂ ਗੁਰੂ ਨਾਨਕ ਕਿਹਾ, ਮਰਦਾਨਾ ਦੇਹ ਤਾਂ ਖਬਰ ਪ੍ਰਸ਼ਾਦ ਕਿਹਾ ਕੁ ਹੈ? ਤਾਂ ਮਰਦਾਨੇ ਕਿਹਾ, ਜੀ ਕਿੱਡਾ ਕੁ ਸਵਾਦ ਲਵਾਂ? ਤਾਂ ਲਾਲੋ ਕਿਹਾ, ਜੀ ਤੂੰ ਨਿਰੰਕਾਰੀ ਹੈ, ਤੁਸਾਂ ਪ੍ਰਸ਼ਾਦ ਵੱਲੋਂ ਦੇਖਣਾ ਨਹੀਂ, ਤੁਸੀਂ ਅਸਾਡੀ ਵੱਲੋਂ ਦੇਖਣਾ। ਤਾਂ ਗੁਰੂ ਨਾਨਕ ਕਿਹਾ, ਭਾਈ ਲਾਲੋ ਜੀ ਕੋਈ ਅੰਮ੍ਰਿਤ ਆਖੀਦਾ ਹੈ, ਸੋ ਤੁਹੇ ਪ੍ਰਸ਼ਾਦ ਵਿੱਚ ਪਾਇਆ ਹੈ। ਤਾਂ ਭਾਈ ਲਾਲੋ ਮੱਥਾ ਟੇਕਿਆ, ਆਖਿਓਸ ਜੀ ਤੁਧ ਮੈਨੂੰ ਨਿਹਾਲ ਕੀਤਾ ਤੇ ਮੇਰੀ ਜਨਮ ਜਨਮ ਦੀ ਮੈਲ ਲਾਹੀ ਆ। ਲਾਲੋ ਕਿਹਾ, ਜੀ ਮੈਨੂੰ ਅੱਜ ਨਿਹਾਲ ਕੀਤਾ ਹੈ। ਤਾਂ ਮਰਦਾਨੇ ਨੂੰ ਗੁਰੂ ਨਾਨਕ ਕਿਹਾ, ਆਖ ਮਰਦਾਨਾ ਕਿੱਧਰ ਚੱਲਦਾ ਹੈ? ਤਾਂ ਮਰਦਾਨੇ ਕਿਹਾ, ਜੀ ਜਿੱਧਰ ਤੁਹਾਡੀ ਖੁਸ਼ੀ ਹੋਵੇ। ਗੁਰੂ ਨਾਨਕ ਕਿਹਾ, ਮਰਦਾਨਾ ਤੂੰ ਆਖੇ ਸੋਈ ਕਰੀਏ। ਮਰਦਾਨੇ ਕਿਹਾ, ਜੀ ਮੈਂ ਆਖ ਨਹੀਂ ਸਕਦਾ, ਪਰ ਜੀ ਇਸ ਧਰਤੀ ਅਸਾਡੀ ਨਿੰਦਿਆ ਬਹੁਤ ਹੁੰਦੀ ਹੈ। ਫਿਰ ਗੁਰੂ ਨਾਨਕ ਆਖਿਆ, ਦੇਖ ਭਾਈ ਮਰਦਾਨਾ, 3 ਦਿਨ ਅਸੀਂ ਲਾਲੋ ਦੇ ਘਰ ਆਏ ਤੇ ਆਤਮਾ ਪ੍ਰਸੰਨ ਰਿਹਾ ਹੈ। ਹੁਣ ਲਾਲੋ ਤੋਂ ਵਿਦਾ ਲੀਜੈ ਅਤੇ ਇੱਥੇ ਦੁੱਖ ਨਾ ਪਹੁੰਚੀ। ਅਸੀਂ ਫਕੀਰ ਆਏ, ਅਸਾਂ ਕਿਸੇ ਨਾਲ ਪ੍ਰਯੋਜਨ ਨਹੀਂ। ਜਿੱਥੇ ਸਾਧੂ ਮੂਰਤ ਹੈ ਤਿੱਥੇ ਅਸਾਡੀ ਰਹਿਤ ਹੈ। ਤਾਂ ਮਰਦਾਨੇ ਆਖਿਆ, ਜੀ ਮੇਰੇ ਮਨ ਦੀ ਪੁੱਛੀਆਂ, ਜਿਸ ਗਲੀ ਕੂਚੇ ਆਏ ਨਿਕਲੇ ਆਹੇ, ਕੋਈ ਅਸਾਂ ਨੂੰ ਆਖਦੇ ਹਨ ਜੋ ਇਹ ਕੋਈ ਵੱਡੇ ਸ਼ੂਦਰ ਹਨ ਤੇ ਸਾਨੂੰ ਆਖਦੇ ਹਨ ਆਏ ਹਨ ਕੁਰਾਹੀ, ਤੇਰੀ ਤੂੰ ਜਾਣ, ਪਰ ਅਸੀਂ ਤਾਂ ਦੁੱਖ ਜਾਂਦੇ ਆਹੇ। ਪ੍ਰਭਾਤ ਹੋਈ ਤਾਂ ਗੁਰੂ ਨਾਨਕ ਆਖਿਆ, ਭਾਈ ਲਾਲੋ ਤੈਨੂੰ ਕਰਤਾਰ ਚਿੱਤ ਆਵੇ, ਤੂੰ ਖੁਸ਼ੀ ਕਰ, ਅਸੀਂ ਹੁਣ ਰਮਦੇ ਚਮਦੇ ਖੇਲੀਏਗੇ। ਤਾਂ ਲਾਲੋ ਆਖਿਆ, ਗੁਰੂ ਜੀ ਅਸਾਂ ਵਿੱਚ ਅਵਗਿਆ ਕਿਆ ਪਈ? ਤਾਂ ਗੁਰੂ ਨਾਨਕ ਜੀ ਆਖਿਆ, ਭਾਈ ਲਾਲੋ ਤੁਸਾਂ ਵਿੱਚ ਅਵਗਿਆ ਕਾਈ ਨਹੀਂ।
ਪਰ ਅਸਾਂ ਪਾਸੋਂ ਸੰਸਾਰ ਦੁਖਦਾ ਹੈ। ਤਾਂ ਲਾਲੋ ਕਿਹਾ, ਜੀ ਤੁਸੀਂ ਪਰਮੇਸ਼ਰ ਦੀ ਜਾਤ ਹੋ, ਤੁਸਾਂ ਪਾਸੋਂ ਕਿਆ ਕੋਈ ਦੁਖੇਗਾ? ਤੁਸਾਂ ਨੇ ਕਿਸੇ ਨਾਲ ਕਾਈ ਸਾਂਝ ਰੱਖੀ ਨਹੀਂ, ਤੁਸਾਡੀ ਸਾਂਝ ਪਰਮੇਸ਼ਰ ਨਾਲ ਇੱਕੇ ਸਾਧਾਂ ਸੰਤਾਂ ਨਾਲ ਹੈ। ਗੁਰੂ ਨਾਨਕ ਕਿਹਾ, ਲਾਲੋ ਤੁਸੀਂ ਸੱਚ ਆਖਦੇ ਹੋ, ਪਰ ਲਾਲੋ ਸੰਸਾਰ ਵਿਕਰਾਲ ਰੂਪ ਹੈ, ਆਪਣੀਆਂ ਭਾਵਦੀਆਂ ਕਰਦਾ ਹੈ, ਭਾਣਾ ਮੰਨਦੇ ਨਹੀਂ। ਤਾਂ ਫਿਰ ਲਾਲੋ ਕਿਹਾ, ਜੀ ਤੁਸੀਂ ਅੰਦਰ ਬੈਠੇ ਰਹੋ, ਜਿਹਾ ਰੁੱਖਾ ਅਲੂਣਾ ਟੁਕੜਾ ਹੈ ਤਿਹਾ ਤੁਹਾਡੇ ਅੱਗੇ ਹੈ। ਬਾਬੇ ਕਿਹਾ, ਭਾਈ ਲਾਲੋ ਸੰਸਾਰ ਪਾਸੋਂ ਕਰਤਾਰ ਰੱਖੇ ਤਾਂ ਰਹੀਐ, ਹੁਣ ਅਸਾਨੂੰ ਵਿਦਾ ਦੇ। ਤਾਂ ਫਿਰ ਲਾਲੋ ਕਿਹਾ, ਤੁਸੀਂ ਕੋਈ ਦਿਹਾੜਾ ਇਹਾਂ ਗੁਜ਼ਰਾਨ ਕਰੋ। ਗੁਰੂ ਨਾਨਕ ਜੀ ਕਿਹਾ, ਸੁਣ ਭਾਈ ਲਾਲੋ, ਤੇਰਾ ਹੁੰਦਾ ਕੋਈ ਨਹੀਂ, ਪਰ ਅਸਾਥੋਂ ਕੋਈ ਦੁਖੇਗਾ, ਅਸੀਂ ਜਾਣਦੇ ਆਹੇ, ਤੇ ਮਰਦਾਨੇ ਦਾ ਵੀ ਦਿਲ ਉਦਾਸ ਹੋਇਆ ਹੈ। ਲਾਲੋ ਆਖਿਆ, ਜੀ ਇੱਕ ਮਹੀਨਾ ਤਾਂ ਜਿਉ ਰਹੋ। ਫਿਰ ਗੁਰੂ ਨਾਨਕ ਕਿਹਾ, ਮਰਦਾਨਾ ਲਾਲੋ ਦਾ ਵੀ ਕਿਹਾ ਮੰਨੀਏ। ਤਾਂ ਮਰਦਾਨੇ ਕਿਹਾ, ਜੀ ਭਲਾ ਹੋਵੇ। ਲਾਲੋ ਪਾਸ ਗੁਰੂ ਨਾਨਕ ਟਿਕਿਆ ਦੋਏ ਦਿਨ ਗੁਜ਼ਰੇ। ਤਾਂ ਮਰਦਾਨੇ ਕਿਹਾ, ਜੀ ਤੁਸੀਂ ਤਾਂ ਮਹੀਨੇ ਟਿਕੇ ਹੋ, ਮੈਨੂੰ ਹੁਕਮ ਕਰੋ ਤਾਂ ਤਲਵੰਡੀਓ ਫਿਰ ਆਵਾਂ। ਤਾਂ ਸ੍ਰੀ ਗੁਰੂ ਨਾਨਕ ਕਿਹਾ, ਮਰਦਾਨਾ ਤੁਹੇ ਸਾਡੇ ਨਾਲ ਰਹਿਣਾ ਹੈ, ਕਿੱਥੇ ਜਾਂਦਾ ਹੈ? ਤਾਂ ਮਰਦਾਨੇ ਕਿਹਾ, ਜੀ ਮੈਂ ਥੋੜ੍ਹੇ ਦਿਨਾਂ ਵਿੱਚ ਫਿਰ ਆਉਂਦਾ ਹਾਂ। ਗੁਰੂ ਨਾਨਕ ਕਿਹਾ, ਜਾ ਭਾਈ ਮਰਦਾਨਾ ਝੱਬ ਆਵੀਂ। ਮਰਦਾਨਾ ਗੁਰੂ ਨਾਨਕ ਤੋਂ ਵਿਦਾ ਲੈ ਕਰ ਤਲਵੰਡੀ ਗਿਆ। ਗੁਰੂ ਨਾਨਕ ਦਿਨ ਜੰਗਲ ਵਿੱਚ ਕੱਟੇ ਅਤੇ ਰਾਤ ਨੂੰ ਲਾਲੋ ਪਾਸ ਰਹੇ। ਜਾਂ ਦਿਨ 15 ਗੁਜ਼ਰੇ ਤਾਂ ਮਲਕ ਭਾਗੋ ਹਰੜ ਖੱਤਰੀ ਸਰੀਨ ਸੀ। ਉਸ ਬ੍ਰਹਮ ਭੋਜ ਕੀਤਾ, ਚਾਰੇ ਵਰਨਾਂ ਨੂੰ ਨਿਯੋਤਾ ਦਿੱਤਾ। ਬ੍ਰਾਹਮਣ ਦੀ ਨਦਰੀ ਗੁਰੂ ਨਾਨਕ ਵੀ ਪਿਆ। ਤਾਂ ਬ੍ਰਾਹਮਣ ਗੁਰੂ ਨਾਨਕ ਜੀ ਨੂੰ ਕਿਹਾ, ਮਲਕ ਬ੍ਰਹਮ ਭੋਜ ਕੀਤਾ ਹੈ, ਸਭੇ ਨਗਰ ਦੇ ਲੋਕ ਨਿਵਦੇ ਹਨ, ਤੂੰ ਵੀ ਆਵੋ। ਤਾਂ ਸ੍ਰੀ ਗੁਰੂ ਨਾਨਕ ਜੀ ਆਖਿਆ, ਸੁਣੋ ਪਾਂਧਾ, ਅਸੀਂ ਫਕੀਰ ਆਏ, ਅਸੀਂ ਕਿੰਨਾ ਵਿੱਚ ਆਏ? ਤਾਂ ਬ੍ਰਾਹਮਣ ਕਿਹਾ, ਤੂੰ ਅੱਗੇ ਹੀ ਕੁਰਾਹੀ ਆਖੀਦਾ ਹੈ ਅਤੇ ਜੇ ਬ੍ਰਹਮ ਭੋਜ ਵਿਖੇ ਨਾ ਆਇਓ ਤਾਂ ਮਲਕ ਭਾਗੋ ਰੰਜ ਹੋਵੇਗਾ। ਤੂੰ ਜਾਣ ਤਾਂ ਬ੍ਰਹਮ ਭੋਜ ਹੋਇਆ। ਤਾਂ ਨਾਨਕ ਜੀ ਨਾ ਗਿਆ। ਤਾਂ ਬ੍ਰਾਹਮਣ ਮਲਕ ਪਾਸ ਚੁਗਲੀ ਖਾਧੀ, ਜੀ ਨਾਨਕ ਤਪਾ ਤੁਸਾਡੇ ਬ੍ਰਹਮ ਭੋਜ ਵਿੱਚ ਆਇਓ ਨਹੀਂ। ਤਾਂ ਮਲਕ ਬ੍ਰਾਹਮਣ ਨੂੰ ਪੁੱਛਿਆ, ਪਾਂਧਾ ਤੋ ਨਿਯੋਤਾ ਪਾਇਆ ਆਹ? ਤਾਂ ਬ੍ਰਾਹਮਣ ਕਿਹਾ, ਜੀ ਮੈਂ ਬਹੁਤ ਤਾਕੀਦ ਕੀਤੀ ਆਹੀ। ਤਾਂ ਮਲਕ ਬ੍ਰਾਹਮਣ ਨੂੰ ਕਿਹਾ, ਜਾ ਉਸ ਤਾਈਂ ਸੱਤ ਲੈ ਆਓ। ਤਾਂ ਬ੍ਰਾਹਮਣ ਲਾਲੋ ਦੇ ਘਰ ਗਿਆ। ਤਾਂ ਬ੍ਰਾਹਮਣ ਲਾਲੋ ਨੂੰ ਕਿਹਾ, ਨਾਨਕ ਤਪਾ ਇੱਥੇ ਹੈ।
ਲਾਲੋ ਆਖਿਆ, ਜੀ ਆਹੋ, ਇੱਥੇ ਹੈ। ਤਾਂ ਬ੍ਰਾਹਮਣ ਕਿਹਾ, ਲਾਲੋ ਬਾਹਰ ਭੇਜ ਦੇ। ਤਾਂ ਗੁਰੂ ਨਾਨਕ ਕਿਹਾ, ਕਿਉਂ ਪਾਂਧਾ? ਤਾਂ ਬ੍ਰਾਹਮਣ ਆਖਿਆ, ਤੈਨੂੰ ਮਲਕ ਸੱਦਦਾ ਹੈ, ਤੂੰ ਮਲਕ ਪਾਸ ਚੱਲ। ਗੁਰੂ ਨਾਨਕ ਕਿਹਾ, ਪਾਂਧਾ, ਮੇਰੇ ਨਾਲ ਮਲਕ ਦਾ ਕਿਹਾ ਕੰਮ ਹੈ? ਬ੍ਰਾਹਮਣ ਜਾਏ ਮਲਕ ਪਾਸ ਦੂਜੀ ਚੁਗਲੀ ਖਾਧੀ। ਦੇਖੋ ਮਲਕ ਜੀ, ਖੱਤਰੀ ਦਾ ਪੁੱਤਰ ਹੈ ਅਰ ਸ਼ੂਦਰ ਦੇ ਘਰ ਅੰਨ ਕਰਦਾ ਹੈ, ਬ੍ਰਹਮ ਭੋਜ ਨੂੰ ਨਾਉ ਰੱਖਦਾ ਹੈ, ਤੀਜੇ ਅਸਾਡੇ ਸੱਦੇ ਆਮਦਾ ਨਹੀਂ। ਤਾਂ ਮਲਕ ਗੁੱਸੇ ਹੋ ਕੇ ਪੰਜੇ ਨੂੰ ਆਖਿਆ, ਜਾਇ ਕੇ ਪਕੜ ਲੈ ਆਓ। ਤਾਂ ਬ੍ਰਾਹਮਣ ਜਾਏ ਤਬੀਆ ਕੀਤਾ, ਚੱਲ ਨਾਨਕ, ਮਲਕ ਗੁੱਸੇ ਹੋਇਆ ਹੈ। ਤਾਂ ਗੁਰੂ ਨਾਨਕ ਚੱਲਿਆ ਪਿੱਛੇ, ਲਾਲੋ ਰਹਿ ਨਾ ਸਕਿਆ। ਤਾਂ ਲਾਲੋ ਪਿੱਛੋਂ ਗਿਆ। ਤਾਂ ਪੰਜੇ ਬ੍ਰਾਹਮਣ ਜਾਏ ਮਲਕ ਭਾਗੋ ਨੂੰ ਆਖਿਆ, ਜੀ ਨਾਨਕ ਤਪਾ ਆਇਆ ਹੈ। ਤਾਂ ਮਲਕ ਕਹਿਆ, ਪੰਜਾ ਅੰਦਰ ਲੈ ਆਓ। ਪੰਜੇ ਬ੍ਰਾਹਮਣ ਗੁਰੂ ਨਾਨਕ ਨੂੰ ਅੰਦਰ ਸੱਦਿਆ। ਤਾਂ ਗੁਰੂ ਨਾਨਕ ਜੀ ਅੰਦਰ ਗਿਆ ਤੇ ਜਾ ਕੇ ਆਖਿਆ, ਕਿਉਂ ਮਲਕ, ਮੈਨੂੰ ਕਿਉਂ ਸੱਦਿਆ? ਤਾਂ ਮਲਕ ਕਿਹਾ, ਕਿਉਂ ਤਪਾ, ਤੂੰ ਬ੍ਰਹਮ ਭੋਜ ਵਿੱਚ ਕਿਉਂ ਨਾ ਆਇਓ? ਤਾਂ ਗੁਰੂ ਨਾਨਕ ਜੀ ਕਿਹਾ, ਸੁਣ ਮਲਕ, ਅਸੀਂ ਫਕੀਰ ਆਹੇ, ਜਿੱਥੇ ਗੁਜਰੀ ਤਿਥਾਉ ਗੁਜਰੀ। ਮਲਕ ਗੁੱਸੇ ਹੋ ਕੇ ਆਖਿਆ, ਤਪਾ ਨਾਮ ਰਖਾਵਣਾ ਤੇ ਸ਼ੂਦਰ ਤਰਖਾਣ ਦੇ ਅੰਨ ਖਾਵਣਾ ਤੇ ਬ੍ਰਹਮ ਭੋਜ ਤੇ ਨਾ ਆਵਣਾ, ਤੋ ਕਿਆ ਸਮਝੀਐ? ਤਾਂ ਗੁਰੂ ਨਾਨਕ ਜੀ ਕਿਹਾ, ਮਲਕ, ਕੁਛ ਹੁਣ ਖਵਾਇਂਦਾ ਹੈ? ਤਾਂ ਮਲਕ ਕਿਹਾ, ਅਵੋ ਪੰਜਾ, ਇਸ ਤਪੇ ਨੂੰ ਕੁਛ ਆਣ ਖਵਾਈ ਜਾ। ਸ਼੍ਰੀ ਗੁਰੂ ਨਾਨਕ ਜੀ ਪਿੱਛੇ ਦੇਖੇ ਤਾਂ ਲਾਲੋ ਖੜਾ ਹੈ। ਗੁਰੂ ਨਾਨਕ ਜੀ ਕਿਹਾ, ਲਾਲੋ ਤੂੰ ਵੀ ਲੈ ਆਓ। ਲਾਲੋ ਦੌੜਿਆ ਘਰ ਆਇਆ, ਖੰਨੀ ਰੋਟੀ ਕੋਧਰੇ ਦੀ ਲੈ ਗਿਆ। ਉਧਰੋਂ ਪੰਜਾ ਬ੍ਰਾਹਮਣ ਲੁੱਚੀ ਕਚੋਰੀ ਲੈ ਆਇਆ। ਗੁਰੂ ਨਾਨਕ ਜੀ ਸੱਜੇ ਹੱਥ ਲਾਲੋ ਦੀ ਕੋਧਰੇ ਦੀ ਰੋਟੀ ਲੀਤੀ, ਖੱਬੇ ਹੱਥ ਲੁੱਚੀਆਂ ਕਚੋਰੀਆਂ ਲੀਤੀਆਂ। ਮਲਕ ਭਾਗੋ ਦੀਆਂ ਤਾਂ ਦੋਵੇਂ ਹੱਥ ਝਪੀੜੇ, ਕੋਧਰੇ ਦੀ ਰੋਟੀ ਵਿੱਚੋਂ ਦੁੱਧ ਸਿੰਮਿਆ ਤੇ ਲੁੱਚੀ ਕਚੋਰੀਆਂ ਵਿੱਚੋਂ ਲਹੂ ਸਿੰਮਿਆ। ਜਿਤਨੀ ਮਜਲਸ ਬੈਠੀ ਆਹੀ, ਤਿਤਨੀ ਬਿਸਮਾਦ ਹੋ ਗਈ। ਗੁਰੂ ਨਾਨਕ ਜੀ ਕਿਹਾ, ਮਲਕ ਭਾਗੋ, ਇਹ ਤਾਂ ਆਦਮੀਆਂ ਦੇ ਲਹੂ ਦਾ ਬ੍ਰਹਮ ਭੋਜ ਕੀਤਾ ਹੈ, ਇਹ ਰੋਟੀ ਅਸਾਨੂੰ ਖਵਾਈਂਦਾ ਹੈ। ਬ੍ਰਹਮ ਭੋਜ ਤਾਂ ਲਾਲੋ ਦੇ ਘਰ ਨਿਤਾ ਪ੍ਰਤੀ ਹੈ। ਮਲਕ ਦਾ ਚਾਰਾ ਕੁਛ ਚੱਲੇ ਨਹੀਂ, ਮਨ ਵਿੱਚ ਬਹੁਤੇਰਾ ਗੁੱਸਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।